ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ, ਜਿੱਥੇ ਮੋਬਾਈਲ ਫੋਨ ਦੇ ਲੈਣ ਦੇਣ ਨੂੰ ਲੈ ਕੇ ਹੋਇਆ ਝਗੜਾ ਹਿੰਸਕ ਰੂਪ ਧਾਰਨ ਕਰ ਗਿਆ। ਇਸ ਦੌਰਾਨ ਸੋਲਾਂ ਲੋਕਾਂ ਨੇ ਇੱਕ ਨੌਜਵਾਨ ਉੱਪਰ ਹਮਲਾ ਕਰਕੇ ਉਸ ਦਾ ਮੋਢਾ ਤੋੜ ਦਿੱਤਾ। ਇਸ ਪੂਰੀ ਘਟਨਾ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਪੀੜਤ ਨੌਜਵਾਨ ਰਵੀ ਨੇ ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਏ ਦੱਸਿਆ ਕਿ ਬੀਤੀ ਰਾਤ ਕੁਝ ਅਣਪਛਾਤੇ ਲੋਕ ਅਚਾਨਕ ਉੱਥੇ ਆ ਗਏ ਅਤੇ ਉਹਨਾਂ ਦੀ ਫੈਕਟਰੀ ਵਿੱਚ ਕੰਮ ਕਰ ਰਹੇ ਪ੍ਰਵਾਸੀ ਕਰਮਚਾਰੀਆਂ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਵਿੱਚ ਇੱਕ ਦਾ ਮੋਢਾ ਟੁੱਟ ਗਿਆ। ਉਹਨਾਂ ਦੱਸਿਆ ਕਿ ਝਗੜਾ ਇੱਕ ਫੋਨ ਨੂੰ ਲੈ ਕੇ ਸ਼ੁਰੂ ਹੋਇਆ ਸੀ, ਜੋ ਕਿ ਪੰਦਰਾਂ ਸੌ ਰੁਪਏ ਵਿੱਚ ਦਿੱਤਾ ਗਿਆ ਸੀ, ਪਰ ਬਾਅਦ ਵਿੱਚ ਹੋਰ ਲੋਕ ਉੱਥੇ ਆ ਗਏ, ਫੋਨ ਵਾਪਸ ਮੰਗਿਆ ਗਿਆ ਅਤੇ ਜਦੋਂ ਪੈਸੇ ਵਾਪਸ ਮੰਗੇ ਤਾਂ ਕੁੱਟਮਾਰ ਸ਼ੁਰੂ ਕਰ ਦਿੱਤੀ ਗਈ। ਰਵੀ ਕੁਮਾਰ ਨੇ ਇਹ ਦੋਸ਼ ਲਗਾਇਆ ਕਿ ਹਮਲਾਵਰਾਂ ਵਿੱਚੋਂ ਕੁਝ ਲੋਕ ਇਲਾਕੇ ਵਿੱਚ ਗਲਤ ਕੰਮ ਕਰਦੇ ਨੇ ਅਤੇ ਉਹਨਾਂ ਦਾ ਰੁਝਾਨ ਹਿੰਸਾ ਵੱਲ ਜ਼ਿਆਦਾ ਹੈ। ਉਹਨਾਂ ਕਿਹਾ ਕਿ ਲੋੜ ਪੈਣ ਉੱਤੇ ਸਾਰਾ ਮੁਹੱਲਾ ਇਕੱਠਾ ਹੋ ਕੇ ਸੱਚਾਈ ਦੱਸੇਗਾ। ਦੂਜੇ ਪਾਸੇ ਪੁਲਿਸ ਅਧਿਕਾਰੀ ਨੇ ਪੁਸ਼ਟੀ ਕੀਤੀ ਹੈ ਕਿ ਉਹਨਾਂ ਨੂੰ ਦਰਖਾਸਤ ਮਿਲ ਗਈ ਹੈ ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਨੇ ਭਰੋਸਾ ਦਿਵਾਇਆ ਕਿ ਕਾਨੂੰਨ ਦੇ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਕੀ ਗੱਲ ਹੋਈ ਰਾਤੀ?
ਰਾਤੀ ਬੰਦੇ ਪਏ ਆ ਜੀ, ਆਣ ਕੇ ਇਹਨਾਂ ਨੂੰ, ਭਈਆਂ ਨੂੰ, ਮੇਰਿਆਂ ਨੂੰ, ਮੈਂ ਬਾਹਰ ਸੀ ਤੇ ਉਹਨਾਂ ਨੇ ਆਣ ਕੇ ਕੁੱਟਮਾਰ ਕੀਤੀ ਆ ਤੇ ਭਈਏ ਦਾ ਮੋਢਾ ਤੋੜਤਾ ਆ ਉਹਨਾਂ ਨੇ। ਤੇ
ਕੀ ਕੀ ਕਾਰਨ ਕੀ ਝਗੜੇ ਦਾ?
ਕਾਰਨ ਕੋਈ ਫੋਨ ਫੋਨ ਦਾ ਚੱਕਰ ਸੀ ਜੀ। ਉਹ ਕੋਈ ਇਹਨਾਂ ਦਾ ਉਹਨਾਂ ਦਾ ਯਾਰ ਹੀ ਪੰਦਰਾਂ ਸੌ ਰੁਪਏ ਚ ਫੋਨ ਦੇ ਕੇ ਗਿਆ ਇਹਨਾਂ ਨੂੰ ਤੇ ਦਸ ਪੰਦਰਾਂ ਮਿੰਟਾਂ ਬਾਅਦ ਹੀ ਉਹ ਬੰਦੇ ਆ ਗਏ ਆ ਤੇ ਉਹਨਾਂ ਨੇ ਆਣ ਕੇ ਫੋਨ ਮੰਗਿਆ। ਭਈਏ ਨੇ ਫੋਨ ਦੇ ਦਿੱਤਾ, ਕਹਿੰਦਾ ਜੀ ਮੇਰੇ ਪੰਦਰਾਂ ਸੌ ਰੁਪਏ ਤੁਸੀਂ ਦੇ ਦਿਓ ਤੇ ਆਪਣਾ ਫੋਨ ਲੈ ਲਓ। ਤੇ ਜਦੋਂ ਇਹਨੇ ਫੋਨ ਦੇ ਦਿੱਤਾ, ਇਹਨੇ ਪੰਦਰਾਂ ਸੌ ਮੰਗੇ ਆ, ਉਹਨਾਂ ਨੇ ਇਹਨੂੰ ਕੁੱਟਣਾ ਚਾਲੂ ਕਰਤਾ ਆ ਤੇ ਮਾਰ ਮਾਰ ਕੇ, ਮੇਰੇ ਕੋਲ ਵੀਡੀਓ ਰਿਕਾਰਡਿੰਗ ਆ ਜੀ ਸਾਰੀ, ਮੇਰੇ ਕੋਲ ਪਈ ਹੋਈ ਆ, ਮਾਰ ਮਾਰ ਫੱਟੀਆਂ ਦਾ ਮੋਢਾ ਤੋੜਤਾ ਉਹਨਾਂ ਨੇ।
ਕਿੰਨੇ ਕੁ ਬੰਦੇ ਆਏ ਸੀ ਭਾਜੀ?
ਬੰਦੇ ਪੰਦਰਾਂ ਸੋਲਾਂ ਬੰਦੇ ਸੀ ਜੀ।
ਹੂੰ
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਕਿਸੇ ਦੀ ਕੋਈ ਗੱਲਬਾਤ?
ਨਹੀਂ ਨਹੀਂ ਪੁਰਾਣੀ ਰੰਜਿਸ਼ ਕੋਈ ਨਹੀਂ ਹੈਗੀ ਜੀ। ਉਹ ਬੰਦੇ ਇੱਥੇ ਸਮਾਨ ਸਮੂਨ ਵੀ ਵੇਚਦੇ ਆ, ਗੰਦ ਪਾਇਆ ਉਹਨਾਂ ਨੇ ਪੂਰੇ ਮਹੱਲੇ 'ਚ।
ਹੂੰ
ਅ- ਦੋ ਤਿੰਨ ਦਿਨ ਪਹਿਲੋਂ ਵੀ ਉਹਨਾਂ ਨੇ ਇੱਟਾਂ ਉੱਟਾਂ ਚਲਾਈਆਂ ਆ।
ਕੀ ਰਿਕਾਰਡ ਕੀ ਬੰਦਿਆਂ ਦਾ?
ਬਹੁਤ ਜੀ, ਉਹ ਜੇਲੋਂ ਜੁਲੋਂ ਵੀ ਆਏ ਆ ਬੰਦੇ। ਉਹ ਬਹੁਤ ਜ਼ਿਆਦਾ ਉਹਨਾਂ ਦਾ ਇੱਥੇ ਮਹੱਲੇ 'ਚ ਗੰਦ ਆ, ਸਾਰਾ ਮਹੱਲਾ ਉਹਨਾਂ ਦੇ ਬਰਖਲਾਫ ਆ।
ਹੂੰ
ਤੁਸੀਂ ਕਹੋਗੇ ਤੇ ਸਾਰਾ ਮਹੱਲਾ ਇਕੱਠਾ ਹੋ ਕੇ ਆ ਜਾਏਗਾ ਜੀ, ਜਿੱਥੇ ਕਹੋਗੇ, ਕੋਈ ਚੱਕਰ ਨਹੀਂ।
ਤੁਹਾਡੀ ਫੈਕਟਰੀ ਦੇ ਅੰਦਰ ਕੁੱਟਮਾਰ ਹੋਈ ਹੈ?
ਹਾਂਜੀ, ਮੇਰੇ ਫੈਕਟਰੀ ਦੇ ਅੰਦਰ ਕੁੱਟਮਾਰ ਕੀਤੀ ਹੈ ਜੀ ਉਹਨਾਂ ਨੇ।
ਹਾਂ, ਅੰਦਰ ਅੰਦਰ।
ਮੇਰੇ ਕੋਲ ਵੀ।
ਤੇ ਫਿਰ
ਹੋਰ ਕੁਝ ਨੁਕਸਾਨ ਹੋਇਆ?
ਨਹੀਂ, ਬੰਦੇ ਦਾ ਹੀ ਨੁਕਸਾਨ ਹੈ ਜੀ, ਕੁਝ ਪੈਸੇ ਦੋ ਤਿੰਨ ਹਜ਼ਾਰ ਰੁਪਇਆ ਹੀ ਉਹਦਾ ਨੁਕਸਾਨ ਹੈ, ਬਾਕੀ ਕੋਈ ਨਹੀਂ।
ਤੇ ਕਿ ਬੰਦੇ ਕਿੰਨੇ ਸੀ ਤੁਹਾਡੇ ਫੈਕਟਰੀ ਜਿਹੜੇ ਬੰਦੇ?
ਮੇਰੇ ਤਿੰਨ ਚਾਰ ਬੰਦੇ ਸੀ ਜੀ ਅੰਦਰ ਫੈਕਟਰੀ,
ਹੂੰ
ਤੁਸੀਂ ਪੁਲਿਸ ਕੰਪਲੇਂਟ ਕੀਤੀ ਹੈ ਜੀ?
ਦੋ ਭਰਾ ਸੀ। ਹਾਂਜੀ, ਪੁਲਿਸ ਕੰਪਲੇਂਟ ਕਰ ਆਇਆ ਜੀ, ਪਰ ਪੁਲਿਸ ਨੇ ਕੋਈ ਕਾਰਵਾਈ ਕੀਤੀ ਨਹੀਂ ਫਿਲਹਾਲ ਜੀ। ਰਾਤੀ ਕੰਪਲੇਂਟ ਕਰਕੇ ਆਇਆ ਤੇ ਪੁਲਿਸ ਨੇ ਕੋਈ ਕਾਰਵਾਈ ਕੀਤੀ ਨਹੀਂ ਹਾਲੇ।
ਹੂੰ
वो कल बंदे आए थे फोन लेकर, फोन बेच रहे थे। फोन पंद्रह सौ देर तो बोल रहे थे मेरे को मनाली घूमने जाना है, फोन ले लो, मेरे पैसे लोड है।
फोन किसका था?
वो फोन इधर ही का था, इंदिरा कॉलोनी के लड़के है, उसी के था वो।
आपने पंद्रह सौ का खरीदा था फोन?
हाँ, पंद्रह सौ में इसको देकर फोन ले लिया और बाद में दस मिनट बाद गया, बंदे बुला के लाया और बोला कि मेरा फोन दे दो। मैं बोला अपना फोन ले लो, पैसा मेरा जो है दे दो।
हाँ।
और पैसा भी नहीं दिया, फोन भी ले लिया, ऊपर से सबको मिलकर मेरे को मारे हैं, मार के हाथ हम इधर दो बंदे थे नीचे और शादी पर थे।
आप कितने जने थे यहाँ पर? हम्म।
किस चीज से मारा आपको?
वो लक्कड़ का पड़ा था वो।
डंडा वो चीज डंड पड़ता लकड़ का, उसी से मारे हैं बहुत, और थप्पड़ से भी मारे हैं।
मारा क्यों है आपको? पहले कोई बात हुई?
नहीं, पहले कोई बात नहीं था। हाँ।
सिर्फ आपने अपने पैसे मांगे थे?
हाँ, पैसे मांगे थे अपने, इसी से मारे।
ठीक।
इसी से मारे हैं।
कितने लोग जख्मी हुए हैं?
जख्मी दो दो बंदे जख्मी हुए हैं। ज्यादा ज्यादा सीरियस मेरा ही जख्मी हुआ है, लेकिन उनका थोड़ा कम लगा, चोट कंधे पर लगा है।
ਬਾਂਹ ਕੀ ਤੋੜ ਦਿੱਤੀ ਗਈ ਤੁਹਾਡੀ?
हाँ, बांह तोड़ दिए।
ਰਾਤੀ ਕੰਪਲੇਂਟ ਆਈ ਸੀਗੀ ਰੋਹਿਤ ਕੁਮਾਰ ਵੱਲੋਂ। ਇਹ ਕੋਈ ਮੋਬਾਈਲ ਦਾ ਲੈਣ ਦੇਣ ਦਾ ਮਾਮਲਾ ਇਹਨਾਂ ਦਾ, ਤੇ ਤਫਤੀਸ਼ ਕਰਕੇ, ਤਸਦੀਕ ਕਰਕੇ ਜਿਹੜੀ ਵੀ ਬਣਦੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ।
ਡਾਟ ਕਰਕੇ ਦੇ।
ਡਾਟ ਕੱਟ ਕੇ ਦੇਤਾ ਜੀ ਰਾਤ ਦਾ, ਹਾਂਜੀ।
ਕੋਈ ਸੀਸੀਟੀਵੀ ਆਈ ਆਪਣੇ ਕੋਲ?
ਨਹੀਂ, ਉਹ ਜਾਂਚ ਕਰ ਰਹੇ ਆ ਜੀ। ਹਾਂ, ਉਹਦੀ ਜਾਂਚ ਕਰ ਰਹੇ ਆ ਸਰ।
ਤੇ ਕੀ ਕਾਰਵਾਈ ਕੀਤੀ ਜਾਏਗੀ?
ਜਿਹੜੀ ਵੀ ਕੋਈ ਸਾਹਮਣੇ ਗੱਲ ਆਏਗੀ ਤਫਤੀਸ਼ ਦੇ ਵਿੱਚ, ਉਹ ਕਾਨੂੰਨੀ ਕਾਰਵਾਈ ਕੀਤੀ ਜਾਊਗੀ।